ਜਲਦੀ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਗਣਤੰਤਰਤਾ ਦਿਵਸ ਦੇ ਸਮਾਗਮ ਨੂੰ ਲੈ ਕੇ ਅੱਜ ਸ਼ਹੀਦ ਨਵਦੀਪ ਸਿੰਘ ਸਟੇਡੀਅਮ ਵਿਖੇ ਕਰਵਾਏ ਜਾ ਰਹੇ ਪ੍ਰੋਗਰਾਮ ਦੀ ਫੁੱਲ ਦ੍ਰਿਸ਼ ਰਿਹਾਸਲ ਕੀਤੀ ਗਈ ਜਿਸ ਵਿੱਚ ਡਿਪਟੀ ਕਮਿਸ਼ਨਰ 우ਮਰ ਸ਼ੰਕਰ ਗੁਪਤਾ ਸਿਰ ਤੇ ਪਗੜੀ ਸਜਾ ਕੇ ਵੱਖਰੇ ਹੀ ਰੰਗ ਵਿੱਚ ਨਜ਼ਰ ਆਏ ਦੱਸ ਦਈਏ ਕਿ ਸਮਾਗਮ ਵਿੱਚ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ 26 ਜਨਵਰੀ ਨੂੰ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ ਜਿਸ ਤਿੱਤਾ ਅੱਜ ਫੁੱਲ ਰੈਸ ਲਈ ਅਸਲ ਕੀਤੀ ਗਈ ਜਿਸ ਵਿੱਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਐਸਐਸਪੀ ਗੁਰਦਾਸਪੁਰ ਸਮੇਤ तमाम ਪ੍ਰਸ਼ਾਸਨ ਦੇ ਅਧਿਕਾਰੀ ਸ਼ਾਮਿਲ ਹੋਏ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਅੱਜ ਐਸ ਪਰ ਜਿਵੇਂ ਪ੍ਰੋਟੋਕਾਲ ਹੁੰਦਾ ਹੈਗਾ 26 ਜਨਵਰੀ ਦਾ ਅਸੀਂ 2 ਦਿਨ ਪਹਿਲਾਂ ਫੁੱਲ ਅਡਰੈਸ ਰੈਸਲ ਕੀਤੀ ਜਾਂਦੀ ਹੈ ਮੇਰੇ ਤੇ ਐਸਐਸਪੀ ਸਾਹਿਬ ਵੱਲੋਂ ਪੂਰੀ ਐਡਮਿਨਿਸਟ੍ਰੇਸ਼ਨ ਵੱਲੋਂ ਤਾਂ ਕਿ ਇਹ ਦੇਖਿਆ ਜਾਂਦਾ ਵੀ ਜਿਹੜੇ ਪ੍ਰਬੰਧ ਨੇ ਪੁਕਤਾ ਹੈਗੇ ਕੀ ਸਾਰਾ ਪ੍ਰੋਟੋਕੋਲ ਹੁੰਦਾ ਹੈ ਸਾਰਾ ਕਿਉਂਕਿ ਕਿਸ ਤਰ੍ਹਾਂ ਵੀਆਈਪੀ ਨੇ ਆਣਾ ਹੈ ਤੇ ਕੀ ਕੀ ਐਕਟੀਵਿਟੀਜ਼ ਹੋਣੀਆਂ ਨੇ ਤੇ ਅਪਾਰਟ ਫਰੋਮ ਥੈਟ ਜਿਹੜੇ ਅਰੇਂਜਮੈਂਟਸ ਨੇ ਉਹਦਾ ਵੀ ਜਾਜਾ ਲਿਆ ਜਾਂਦਾ ਤੇ ਉਸੇ ਸਿਲਸਿਲੇ ਚ ਅੱਜ ਅਸੀਂ ਇੱਥੇ ਆਏ ਮੈਂ ਤੇ ਐਸਐਸਪੀ ਸਾਹਿਬ ਸਾਡੇ ਪੂਰੇ ਏਡੀਸੀ ਸਾਹਿਬ ਜੀ ਸਾਹਿਬ ਹੋਰ ਸਾਰੀ ਪੁਲਿਸ ਫੋਰਸ ਐਸਐਸਪੀ ਸਾਹਿਬ ਇੱਥੇ ਬਾਕੀ ਆਫੀਸਰਸ ਵੀ ਇੱਥੇ ਹਾਜ਼ਰ ਆਏ ਤੇ ਅਸੀਂ ਸਾਰਾ ਫੁੱਲ ਡਰੈਸ ਰੈਹਸਲ ਕੀਤੀ ਤੇ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜੁਆਇੰਟਲੀ ਤੇ ਸੁਰੱਖਿਆ ਦੇ ਵੀ ਬੜੇ ਅੱਛੇ ਪ੍ਰਬੰਧ ਕੀਤੇ ਗਏ ਨੇ ਤੇ ਸਾਨੂੰ ਕੁਝ ਕੁਝ ਜੋ ਮੈਨੂੰ ਤੇ ਐਸਐਸਪੀ ਸਾਹਿਬ ਨੂੰ ਕੁਝ ਲੱਗਿਆ ਵੀ ਸ਼ੋਰਟ ਕਮਿੰਗਸ ਨੇ ਉਹ ਅਸੀਂ ਆਪਣੇ ਆਫਿਸਰਸ ਨੂੰ ਦੱਸ ਦਿੱਤੇ ਆ ਗਿਆ ਨੇ ਤਾਂ ਕਿ ਉਹ ਉਸ ਦਿਨ ਹੋਰ ਬੈਟਰ ਵੇ ਨਾਲ ਅਸੀਂ ਕਰ ਸਕੀਏ ਤੇ ਇਸ ਤੋਂ ਬਿਨਾ ਬਾਕੀ ਪੁਲਿਸ ਡਿਪਾਰਟਮੈਂਟ ਪੂਰਾ ਅਲਰਟ ਹੈ ਪੂਰੇ ਸ਼ਹਿਰ ਦੇ ਵਿੱਚ ਵੀ ਤੇ ਪੂਰੇ ਬਾਕੀ ਬਾਰਡਰ ਏਰੀਆ ਦੇ ਵਿੱਚ ਵੀ ਇਹਨਾਂ ਵੱਲੋਂ ਆਪਣੀ ਸਾਰੇ ਆਫੀਸਰਸ ਵੱਲੋਂ ਆਪਣੀ ਡਿਊਟੀਆਂ ਬੜੇ ਤੰਦਾ ਇਹਨਾਂ ਨੂੰ ਨਿਭਾਈ ਜਾ ਰਹੀਆਂ ਨੇ ਚੈਕਿੰਗ ਹੋ ਰਹੀ ਹੈ 플ੈਗ ਮਾਰਚਿੰਗ ਹੋ ਰਹੀ ਹੈ ਨਾਕੇ ਲੱਗ ਰਹੇ ਨੇ ਸਰਚਿੰਗ ਹੋ ਰਹੀ ਹੈ ਤੇ ਜਿੱਥੇ ਵੀ ਇਹਨਾਂ ਨੂੰ ਕੋਈ ਇਨਪੁਟਸ ਮਿਲਦੀ ਹੈ ਉਹ ਪੁਲਿਸ ਡਿਪਾਰਟਮੈਂਟ ਵੱਲੋਂ ਉਤੇ ਐਕਸ਼ਨ ਲਿਆ ਜਾ ਰਿਹਾ ਹੈ ਸੁਰੱਖਿਆ ਦੇ ਇੰਤਜ਼ਾਮ ਅਸੀਂ ਰੈਗੂਲਰ ਮੋਨੀਟਰ ਕਰ ਰਹੇ ਹਾਂ ਅੱਜ ਪੂਰਾ ਦਿਨ ਜਿਹੜਾ ਅਸੀਂ ਇਸ ਫੀਲ드 ਦੇ ਵਿੱਚ ਰਹਿਣਾ ਤੇ ਸਾਡੇ ਜਿਹੜੇ ਆਫੀਸਰਸ ਹੈ ਉਹਨਾਂ ਨੂੰ ਵੀ ਹਦਾਇਤ ਹੋਈ ਹੈ ਉਹ 24 ਘੰਟੇ ਜਿਹੜਾ ਹੈ ਆਪਣੇ ਏਰੀਆ ਦੇ ਵਿੱਚ ਰਹਿਣਗੇ ਸੁਰੱਖਿਆ ਦੇ ਇੰਤਜ਼ਾਮ ਜੋ ਅਸੀਂ ਪਾਰਟਿਕੁਲਰਲੀ ਨਾਕੇ ਚੈਕਿੰਗ ਕਰਵਾ ਰਹੇ ਹਾਂ ਜਿਹੜੇ ਸਸਪੈਕਟਡ ਵਹੀਕਲ ਹੈ ਸਸਪੈਕਟਡ ਪੀਪਲ ਹੈ ਉਹਨਾਂ ਦੀ ਚੈਕਿੰਗ ਕਰਾ ਰਹੇ ਹਾਂ ਸਟ੍ਰੇਂਜਰ ਕੋਈ ਬਾਹਰ ਤੋਂ ਆ ਕੇ ਰਹਿ ਪਿਛਲੇ ਹਫਤੇ ਤੋਂ ਇੱਥੇ ਰਹਿ ਰਹੇ ਉਹਨਾਂ ਦੀ ਸਾਰਿਆਂ ਦੀ ਚੈਕਿੰਗ ਹੋ ਰਹੀ ਹੈ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਕਿਰਾਏਦਾਰ ਜਾਂ ਕੋਈ ਹੋਰ ਬاہر ਤੋਂ ਉਹਨਾਂ ਨੇ ਬੁਲਾਇਆ ਹੈ ਤਾਂ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਏ ਜਿਹੜਾ ਕੋਈ ਕੰਮ ਦੇ ਲਈ ਆਇਆ ਸਪੈਸੀਫਿਕਲੀ ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਏ ਕਿਉਂਕਿ ਕਈ ਵਾਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਉਹਨਾਂ ਦਾ ਬੈਕਗ੍ਰਾਉਂਡ ਬਾਰੇ ਐਂਡ ਰਿਗਾਰਡਿੰਗ 26 ਜਨਵਰੀ ਅਸੀਂ ਬਾਰਡਰ ਤੇ ਵੀ ਪੈਟਰੋਲਿੰਗ ਆਪਣੀ ਪੜਾਤੀ ਹੈ ਬਾਰਡਰ ਦੇ ਏਰੀਆ ਦੇ ਵਿੱਚ ਲਗਾਤਾਰ ਸਰਚ ਆਪਰੇਸ਼ਨ ਜਿਹੜੇ ਆ ਉਹ ਵੀ ਕਰਾਇਆ ਜਾ ਰਹੇ ਹਨ ਜੋ ਡਾਊਟਫੁਲ ਕੈਰੈਕਟਰ ਹੈ ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ ਜਿਹੜੇ ਬੇਲ ਆਊਟਸ ਹੈ ਉਹਨਾਂ ਦੀ ਵੀ ਚੈਕਿੰਗ ਕਰਾ ਰਹੇ ਹਾਂ ਅਸੀਂ ਰੈਗੂਲਰਲੀ ਸੋ ਹਰ ਪੱਖੋਂ ਅਸੀਂ ਆਪਣੀ ਪੂਰੀ ਤਿਆਰੀ ਕੀਤੀ ਹੋਈ ਹੈ ਅੱਜ ਵੀ ਰਿਹਰਸਲ ਦੇ ਵਿੱਚ ਜਿਹੜੀ ਕੋਈ ਕਮੀ ਪੇਸ਼ੀ ਸੀ ਉਹ ਪੰਚਰ ਐਂਡ ਆਫਿਸਰ ਨੂੰ ਦੱਸਤੀ ਗਈ ਹੈ ਔਰ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਆਂ ਕਿ ਉਹ ਜਿਹੜੇ ਨਿਯਮ ਕਾਨੂੰਨ ਕਾਇਦੇ ਹਨ ਉਹਨਾਂ ਦਾ ਪਾਲਣ ਕਰਨ ਤੇ ਜਿੱਥੇ ਵੀ ਪਾਰਕਿੰਗ ਦੀ ਵਿਵਸਥਾ ਹੈ ਉੱਥੇ ਆਪਣੀ ਗੱਡੀ ਪਾਰਕ ਕਰਨ ਤਾਂ ਕਿ ਉਹਨਾਂ ਨੂੰ ਵੀ ਕੰਵੀਨੀਅੰਸ ਨਾਲ ਥੈਂਕ ਯੂ